ਕਹਿੰਦੇ ਪੁਰਾਣੇ ਟਾਈਮ ਦੀ ਗੱਲ ਹੈ, ਬੰਦਾ ਬੈਠ ਕੇ ਭਗਤੀ ਕਰ ਰਿਹਾ ਸੀਗਾ, ਲੀਨ ਹੋਇਆ ਹੋਇਆ ਸੀ। ਰੱਬ ਨੂੰ ਨਾ ਮੰਨਣ ਵਾਲਾ ਬੰਦਾ ਆਇਆ ਬਈ ਉੱਥੇ, ਉਹਦੀ ਉਹਨੇ ਭਗਤੀ ਭੰਗ ਕਰਤੀ। ਉਹ ਕਹਿੰਦਾ ਯਾਰ ਮੈਂ ਕਹਿੰਦਾ ਇੰਨੇ ਟਾਈਮ ਤੋਂ ਭਗਤੀ 'ਚ ਬੈਠਾ ਸੀ, ਲੀਨ ਹੋਇਆ, ਤੂੰ ਮੇਰਾ ਜਿਹੜਾ ਧਿਆਨ ਹੈਗਾ ਉਹ ਖਰਾਬ ਕਰਤਾ, ਤੈਨੂੰ ਅਹ, ਪਰਮਾਤਮਾ ਇਸ ਚੀਜ਼ ਦੀ ਸਜ਼ਾ ਦੇਊ।
ਹੂੰ।
ਉਹ ਕਹਿੰਦਾ ਚੱਲ ਠੀਕ ਆ ਯਾਰ, ਜੇ ਤੇਰਾ ਪਰਮਾਤਮਾ ਹੈਗਾ ਗਾ ਤਾਂ ਕਹਿੰਦਾ ਅੱਜ ਮੈਂ ਭੁੱਖਾ ਰਹੂੰਗਾ, ਤੇਰਾ ਪਰਮਾਤਮਾ ਕਹਿੰਦਾ ਮੈਨੂੰ ਰੋਟੀ ਖਵਾ ਕੇ ਦਿਖਾਵੇ। ਤੇ ਉਹ ਬੰਦਾ ਘਰੇ ਜਾਂਦਾ ਗਾ, ਘਰੇ ਜਾ ਕੇ ਪੈ ਜਾਂਦਾ ਭਾਗਵਾਨ।
ਜੀ।
ਉਹਦੀ ਘਰ ਵਾਲੀ ਕਹਿੰਦੀ ਵੀ ਤੁਸੀਂ ਕਿ- ਕਿਉਂ ਪਏ ਹੋ, ਨਾਰਾਜ਼ ਹੋਏ ਪਏ ਹੋ? ਕਹਿੰਦਾ ਯਾਰ ਚੁੱਪ ਕਰ ਜਾ, ਮੈਨੂੰ ਨਾ ਬੁਲਾ। ਕਹਿੰਦੀ ਚੰਗਾ ਜੀ ਰੋਟੀ ਖਾ ਲਓ। ਕਹਿੰਦਾ ਰੋਟੀ ਨੀ ਮੈਂ ਖਾਣੀ, ਮੈਂ ਕਹਿੰਦਾ ਬਸ ਅੱਜ ਪੈਣਾ ਹੀ ਹੈਗਾ। ਉਹ ਫੇਰ ਵਗ ਜਾਂਦੇ, ਕਹਿੰਦੀ ਜੀ ਰੋਟੀ ਖਾ ਲਓ। ਕਹਿੰਦਾ ਤੈਨੂੰ ਮੈਂ ਕੇਰਾਂ ਕਹਿਤਾ ਮੈਂ ਰੋਟੀ ਖਾਣੀ ਨਹੀਂ ਹੈਗੀ ਗੀ। ਕਹਿੰਦਾ ਜੰਗਲ 'ਚ ਵਗ ਜਾਂਦੇ ਆ। ਜੰਗਲ 'ਚ ਤੁਰਿਆ ਜਾਂਦਾ ਗਾ, ਵਿਚਾਲੇ ਜਾ ਕੇ ਨਾ ਵੱਡਾ ਟਿਫਨ ਡੱਬਾ ਮਿਲਦਾ ਉਹਨੂੰ। ਇੰਨੇ ਨੂੰ ਨਾ ਘੋੜਿਆਂ ਦੀ ਆਵਾਜ਼ਾਂ ਆਉਂਦੀਆਂ ਗੀਆਂ, ਘੋੜਿਆਂ ਦੀਆਂ ਪੌੜਾਂ ਦੀਆਂ ਆਵਾਜ਼ਾਂ। ਤੇ ਉਹ ਦੇਖ ਕੇ ਕਹਿੰਦਾ ਡਾਕੂ ਆਉਂਦੇ ਨੇ, ਤੇ ਡਾਕੂ ਵੀ ਆ ਕੇ ਉੱਥੇ ਹੀ ਰਸਤੇ 'ਚ ਖੜ ਜਾਂਦੇ ਨੇਗੇ ਜਿੱਥੇ ਟਿਫਨ ਪਿਆ ਹੁੰਦਾ ਗਾ।
ਜਿੱਥੇ ਟਿਫਨ ਪਿਆ ਹੁੰਦਾ। ਹਾਂ।
ਨਾਲੇ ਤਾਂ ਰੋਂਦਾ ਗਾ, ਨਾਲੇ ਕਹਿੰਦਾ ਹਾਂ ਯਾਰ, ਕਹਿੰਦਾ ਪਰਮਾਤਮਾ, ਕਹਿੰਦਾ ਪਰਮਾਤਮਾ ਹੈਗਾ ਗਾ।
ਹਾਂ, ਮੰਨ ਗਿਆ ਵੀ ਪ੍ਰਮਾਤਮਾ ਹੈਗਾ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਅਸੀਂ ਫੇਰ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹਾਂ, ਮੈਂ ਤੇ ਲਾਡੀ। ਲਾਡੀ ਬਾਈ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਾਡੀ ਬਾਈ, ਅੱਜ ਕੋਈ ਸੋਹਣੀ ਜਿਹੀ ਕਹਾਣੀ ਸੁਣਾਏ ਜਿਹਨੂੰ ਸੁਣ ਕੇ ਮਨ ਨੂੰ ਖੁਸ਼ੀ ਹੋਵੇ।
ਠੀਕ ਹੈ, ਅੱਜ ਆਪਾਂ ਰੱਬ ਘਰ ਦੀ ਗੱਲ ਕਰ ਲੈਂਦੇ ਹੈਗੇ।
ਠੀਕ ਹੈ ਜੀ।
ਤੇ ਕਹਿੰਦੇ ਪੁਰਾਣੇ ਟਾਈਮ ਦੀ ਗੱਲ ਹੈ, ਇੱਕ ਨਾ ਅ, ਪਹਿਲਾਂ ਪੁਰਾਣੇ ਲੋਕ ਉਹ ਨਾ ਜੰਗਲਾਂ 'ਚ ਬੈਠ ਕੇ, ਘਰ ਤੋਂ ਬਾਹਰ ਬੈਠ ਕੇ ਹਨਾ ਭਗਤੀ ਕਰਦੇ ਹੁੰਦੇ ਸੀ ਰਾਮ।
ਹੂੰ। ਹਾਂ। ਹੂੰ।
ਉਸ ਟਾਈਮ ਦੀ ਗੱਲ ਕਰਦਾ ਮੈਂ।
ਹੂੰ।
ਕੋਈ ਅ, ਬੰਦਾ ਬੈਠ ਕੇ ਭਗਤੀ ਕਰ ਰਿਹਾ ਸੀਗਾ, ਲੀਨ ਹੋਇਆ ਹੋਇਆ ਸੀਗਾ, ਠੀਕ ਹੈ।
ਹੂੰ।
ਤੇ ਇੱਕ ਮੇਰੇ ਵਰਗਾ ਆਉਂਦਾ ਗਾ, ਮੰਦਬੁੱਧੀ ਕਹਾਂਗੇ ਬਈ, ਜਿਹੜਾ ਬੰਦਾ ਰੱਬ ਨੂੰ ਨਹੀਂ ਮੰਨਦਾ ਜਾਂ ਕੁਛ ਵੀ ਹਨਾ, ਆਪਣੇ ਆਪਾਂ ਜਿਹੜੇ ਰੱਬ ਨੂੰ ਮੰਨਣ ਵਾਲੇ ਬੰਦੇ ਹੁੰਦੇ ਆ, ਆਪਾਂ ਤਾਂ ਉਹਨੂੰ ਮੰਦਬੁੱਧੀ ਕਹਾਂਗੇ ਹਨਾ।
ਹੂੰ। ਬਿਲਕੁਲ ਕਹਿ ਸਕਦੇ ਹਾਂ।
ਅ, ਰੱਬ ਨੂੰ ਨਾ ਮੰਨਣ ਵਾਲਾ ਬੰਦਾ ਆਇਆ ਬਈ ਉੱਥੇ, ਉਹਦੀ ਉਹਨੇ ਭਗਤੀ ਭੰਗ ਕਰਤੀ, ਠੀਕ ਆ।
ਅੱਛਾ।
ਉਹ ਕਹਿੰਦਾ ਯਾਰ ਤੂੰ ਮੈਂ ਮੈਂ ਕਹਿੰਦਾ ਇੰਨੇ ਟਾਈਮ ਤੋਂ ਭਗਤੀ 'ਚ ਬੈਠਾ ਸੀ, ਲੀਨ ਹੋਇਆ, ਤੇ ਵੀ ਯਾਰ ਤੂੰ ਮੇਰਾ ਜਿਹੜਾ ਧਿਆਨ ਹੈਗਾ ਉਹ ਖਰਾਬ ਕਰਤਾ, ਵੀ ਤੈਨੂੰ ਅ, ਪਰਮਾਤਮਾ ਇਸ ਚੀਜ਼ ਦੀ ਸਜ਼ਾ ਦੇਊਗਾ।
ਹੂੰ। ਅੱਛਾ।
ਜਿਹੜਾ ਰੱਬ ਨੂੰ ਨਾ ਮੰਨਣ ਵਾਲਾ ਬੰਦਾ ਹੁੰਦਾ, ਉਹ ਕਹਿੰਦਾ ਯਾਰ ਕੀ ਗੱਲ ਕਰਦਾ, ਕਹਿੰਦਾ ਰੱਬ ਹੈ ਕਿੱਥੇ, ਕਹਿੰਦਾ ਤੁਸੀਂ ਊਈਂ ਕਹੀ ਜਾਂਦੇ ਹੋ ਰੱਬ ਰੱਬ ਰੱਬ।
ਹੂੰ। ਹੂੰ। ਹੂੰ।
ਤੇ ਉਹ ਕਹਿੰਦਾ ਵੀ ਰੱਬ ਹੈਗਾ ਗਾ, ਕੋਈ ਗੱਲ ਨਹੀਂ, ਤੂੰ ਮੇਰੀ ਭਗਤੀ ਹੈ ਜਿਹੜੀ ਉਹ ਭੰਗ ਕੀਤੀ ਹੈਗੀ, ਤੈਨੂੰ ਕਹਿੰਦਾ ਇਹਦਾ ਅ, ਅੰਜਾਮ ਆ ਜਿਹੜਾ ਉਹ ਭੁਗਤਣਾ ਪਊਗਾ।
ਠੀਕ ਹੈ।
ਤੇ ਉਹ ਕਹਿੰਦਾ ਯਾਰ ਰੱਬ ਤੇਰਾ ਹੈ ਹੀ ਨਹੀਂ, ਜੇ ਤੇਰਾ ਰੱਬ ਹੈਗਾ ਕਹਿੰਦਾ ਦਿਖਾ ਕਿੱਥੇ ਆ, ਲਿਆ ਮੇਰੇ ਸਾਹਮਣੇ।
ਹੂੰ। ਹੂੰ।
ਉਹ ਕਹਿੰਦਾ ਵੀ ਨਹੀਂ ਆਏ ਨਾ, ਤੂੰ ਕਹਿ ਪਰਮਾਤਮਾ ਹੈਗਾ ਗਾ, ਮੈਨੂੰ ਕਿੰਨੇ ਮਹੀਨੇ ਹੋ ਗਏ ਸੀ ਮੈਂ ਭਗਤੀ ਕਰੀ ਜਾਂਦਾ ਗਾ ਹਨਾ, ਤੇ ਜੇ ਮੈਂ ਪਰਮਾਤਮਾ ਹੈਗਾ ਗਾ, ਮੇਰਾ ਧਿਆਨ ਲੱਗਿਆ ਗਾ, ਤਾਂ ਹੀ ਮੈਂ ਇੱਥੇ ਭੁੱਖਣ ਭਾਣਾ ਬਿਨਾਂ ਪਾਣੀ ਤੋਂ ਬਿਨਾਂ ਰੋਟੀ ਤੋਂ ਬੈਠਾਂਗਾ।
ਹੂੰ। ਹੂੰ। ਹੂੰ।
ਉਹ ਕਹਿੰਦਾ ਚੱਲ ਠੀਕ ਆ ਯਾਰ, ਜੇ ਤੇਰਾ ਪਰਮਾਤਮਾ ਹੈਗਾ ਗਾ
ਬਿਲਕੁਲ। ਹੂੰ।
ਤਾਂ ਕਹਿੰਦਾ ਅੱਜ ਮੈਂ ਭੁੱਖਾ ਰਹੂੰਗਾ, ਰੋਟੀ ਨਹੀਂ ਮੈਂ ਖਾਂਦਾ ਗਾ, ਤੇਰਾ ਪਰਮਾਤਮਾ ਕਹਿੰਦਾ ਮੈਨੂੰ ਰੋਟੀ ਖਵਾ ਕੇ ਦਿਖਾਵੇ।
ਠੀਕ ਹੈ। ਹੂੰ। ਸ਼ਰਤ ਲੱਗ ਗਈ।
ਸ਼ਰਤ ਲੱਗ ਗਈ।
ਹੂੰ।
ਉਹ ਕਹਿੰਦਾ ਸ਼ਰਤ ਤਾਂ ਨਾ ਲਾ ਤੂੰ, ਪਰ ਕਹਿੰਦਾ ਯਾਰ ਤੈਨੂੰ ਇੱਕ ਗੱਲ ਦੱਸਤੀ, ਜੇ ਕਹਿੰਦਾ ਤੂੰ ਪਰਮਾਤਮਾ ਨੂੰ ਪਰਤਿਆਉਣਾ ਹੀ ਹੈਗਾ, ਕਹਿੰਦਾ ਤੈਨੂੰ ਐਂ ਦੱਸਤਾ ਵੀ ਨਾਲ ਤਾਂ ਤੈਨੂੰ ਪਰਮਾਤਮਾ ਰੋਟੀ ਖਵਾਊਗਾ, ਨਾਲੇ ਤੇਰੇ ਲਾਊਗਾ ਥੱਪੜ, ਤੇਰੇ ਥੱਪੜ ਲਾ ਕੇ ਫੇਰ ਰੋਟੀ ਖਵਾਊਗਾ ਤੈਨੂੰ।
ਹੂੰ। ਹੂੰ। ਹਾਂ। ਹੂੰ। ਹੂੰ। ਅੱਛਾ।
ਉਹ ਕਹਿੰਦਾ ਯਾਰ ਹੋ ਹੀ ਨਹੀਂ ਸਕਦਾ, ਮੇਰੀ ਮਰਜ਼ੀ ਤੋਂ ਬਿਨਾਂ ਮੈਂ ਰੋਟੀ ਖਾਂਦਾ ਹੀ ਨਹੀਂਗਾ।
ਹੂੰ। ਹੂੰ। ਹਾਂ।
ਕਹਿੰਦਾ ਵੀ ਠੀਕ ਹੈ।
ਤੇ ਉਹ ਕਹਿੰਦਾ ਚੱਲ ਭਾਈ ਮੈਂ ਘਰੇ ਚੱਲਦਾਗਾ ਤੇ ਆਪਾਂ ਕੱਲ੍ਹ ਨੂੰ ਮਿਲਦੇ ਆਂਗੇ।
ਹੂੰ। ਹੂੰ।
ਜੇ ਮੈਂ ਅੱਜ ਸਾਰਾ ਦਿਨ ਨਾ ਰੋਟੀ ਖਾਧੀ ਤਾਂ ਕਹਿੰਦਾ ਵੀ ਪਰਮਾਤਮਾ ਯਾਨੀ ਕਿ ਹੈ ਨੀਗਾ, ਜੇ ਮੈਂ ਰੋਟੀ ਖਾ ਲਈ, ਠੀਕ ਹੈ, ਮੇਰੇ ਥੱਪੜ ਪੈ ਗਏ ਤਾਂ ਪਰਮਾਤਮਾ ਹੈਗਾ ਗਾ।
ਹਾਂ। ਠੀਕ ਹੈ।
ਤੇ ਉਹ ਬੰਦਾ ਘਰੇ ਜਾਂਦਾ ਗਾ, ਘਰੇ ਜਾ ਕੇ ਪੈ ਜਾਂਦਾ ਭਾਗਵਾਨ।
ਹੂੰ।
ਉਹਦੀ ਘਰ ਵਾਲੀ ਕਹਿੰਦੀ ਵੀ ਤੁਸੀਂ ਕਿ- ਕਿਉਂ ਪਏ ਹੋ, ਨਾਰਾਜ਼ ਜਿਹੇ ਹੋਏ ਪਏ ਹੋ? ਕਹਿੰਦਾ ਯਾਰ ਚੁੱਪ ਕਰ ਜਾ, ਮੈਨੂੰ ਨਾ ਬੁਲਾ।
ਹੂੰ।
ਕਹਿੰਦੀ ਚੰਗਾ ਜੀ ਰੋਟੀ ਖਾ ਲਓ। ਕਹਿੰਦਾ ਰੋਟੀ ਨੀ ਮੈਂ ਖਾਣੀ, ਮੈਂ ਕਹਿੰਦਾ ਬਸ ਅੱਜ ਪੈਣਾ ਹੀ ਹੈਗਾ।
ਹੂੰ। ਹੂੰ।
ਤੇ ਉਹਨੂੰ ਐਂ ਸੀਗਾ ਵੀ ਪਿਆ ਰਹੂੰਗਾ ਮੈਂ, ਹਨਾ, ਵੀ ਐਨਰਜੀ ਘੱਟ ਲੱਗੂਗੀ, ਵੀ ਮੈਂ ਤਾਂ ਭੁੱਖਾ ਰਹਿਣਾ ਸਾਰਾ ਦਿਨ।
ਹਾਂ। ਹਾਂ। ਹਾਂ।
ਉਹਦੇ ਘਰ ਵਾਲਿਆਂ ਨੂੰ ਫਿਕਰ ਹੋ ਜਾਂਦੀ ਆ, ਕਹਿੰਦੀ ਪਿਆ ਵੀ ਹੈਗਾ, ਅੱਗੇ ਤਾਂ ਕਦੇ ਐਂ ਪਿਆ ਨੀਗਾ ਤੇ ਰੋਟੀ ਵੀ ਨਹੀਂ ਖਾਂਦਾ।
ਹੂੰ। ਹੂੰ।
ਕਹਿੰਦੀ ਤਾਂ ਕੁਛ ਦੁਖਦਾ ਹੋਊ। ਕਹਿੰਦੀ ਤੁਹਾਡਾ ਜੀ ਕੁਛ ਦੁਖਦਾ ਗਾ?
ਹੂੰ।
ਕਹਿੰਦੀ ਰੋਟੀ ਤਾਂ ਖਾ ਲਓ।
ਹਾਂ।
ਕਹਿੰਦਾ ਜਦੋਂ ਤੈਨੂੰ ਮੈਂ ਕਹਿ ਤਾ ਰੋਟੀ ਖਾਣੀ ਨੀ ਗੀ।
ਹਾਂ।
ਕਹਿੰਦੀ ਠੀਕ ਆ ਜੀ। ਪੁੱਛ ਕੇ ਵਗ ਜਾਂਦੀ ਆ। ਫਿਰ ਦਸ ਕੁ ਮਿੰਟਾਂ ਬਾਅਦ ਜਿਹੜੀ ਘਰ ਵਾਲੀ ਹੁੰਦੀ ਆ ਬਾਈ, ਉਹਨੂੰ ਤਾਂ ਫਿਕਰ ਹੁੰਦਾ ਹੀ ਆ, ਜਾਂ ਮਾਂ ਨੂੰ ਜਾਂ ਘਰ ਵਾਲੀ ਨੂੰ, ਉਹਨਾਂ ਨੂੰ ਫਿਕਰ ਹੁੰਦਾ ਗਾ ਆਪਣਾ, ਹਨਾ।
ਹੂੰ। ਬਿਲਕੁਲ।
ਤੇ ਕਹਿੰਦੀ ਦਸ ਕੁ ਮਿੰਟਾਂ ਬਾਅਦ ਫਿਰ ਸੋਚਦੀ ਆ ਵੀ ਯਾਰ ਦੇਖੀ ਅੱਜ ਬਿਮਾਰ ਲੱਗਦਾ ਗਾ, ਅੱਗੇ ਤਾਂ ਸਾਜਰੇ ਹੀ ਕਹਿੰਦਾ ਸੀ ਰੋਟੀ ਬਣਾ ਦੇ, ਮੈਂ ਖਾਣੀ ਆ, ਮੈਨੂੰ ਭੁੱਖ ਲੱਗੀ ਆ, ਕੁਛ ਨਾ ਕੁਛ ਤਾਂ ਲੱਗਦੀ ਆ ਗੱਲਬਾਤ, ਮੇਰੇ ਨਾਲ ਖੌਰੇ ਗੁੱਸੇ ਹੀ ਨਾ ਹੋਵੇ, ਖਬਰਾਂ ਕੀ ਗੱਲ ਹੈਗੀ।
ਹੂੰ। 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 ਹੂੰ।
ਉਹ ਫੇਰ ਵਗ ਜਾਂਦੀ ਆ, ਕਹਿੰਦੀ ਜੀ ਰੋਟੀ ਖਾ ਲਓ।
ਹੂੰ।
ਕਹਿੰਦਾ ਤੈਨੂੰ ਮੈਂ ਕੇਰਾਂ ਕਹਿ ਤਾ ਮੈਂ ਰੋਟੀ ਖਾਣੀ ਨਹੀਂ ਹੈਗੀ ਗੀ।
ਹਾਂ।
ਉਹ ਕਹਿੰਦੀ ਜੀ ਨਹੀਂ, ਰੋਟੀ ਤੁਹਾਨੂੰ ਖਾਣੀ ਪਊਗੀ, ਐਂ ਤੁਸੀਂ ਭੁੱਖਣ ਭਾਣੇ ਕਿਵੇਂ ਰਹੋਗੇ।
ਠੀਕ ਹੈ।
ਉਹ ਕੀ ਕਰਦਾ ਜੀ, ਚੱਕਦਾ ਆਪਦਾ ਕੱਪੜਾ ਲੀੜਾ ਤੇ ਕਹਿੰਦਾ ਮੈਂ ਤਾਂ ਚੱਲਿਆ, ਕਹਿੰਦਾ ਤੂੰ ਤਾਂ ਮੈਨੂੰ ਹੀ ਰੋਟੀ ਖਾਣ ਨੂੰ ਕਹੀ ਜਾਂਦੀ ਹੈਗੀ।
ਹੂੰ। ਹੂੰ।
ਤੇ ਆਪਦੇ ਘਰ ਚੋਂ ਤੁਰ ਜਾਂਦਾ ਗਾ। ਤੇ ਉਹਨੂੰ ਐ ਹੁੰਦਾ ਜਿਵੇਂ ਘਰੇ ਰਿਹਾ ਤਾਂ ਮੇਰੇ ਘਰ ਵਾਲੀ ਵਾਰੀ-ਵਾਰੀ ਕਹੀ ਜਾਊਗੀ ਤੇ ਮੇਰੀ ਮਾਂ ਪਿਓ ਵੀ ਕਹਿਣਗੇ ਇਦੋਂ ਬਾਅਦ ਹਜੇ ਤਾਂ ਇਹੀ ਕਹਿੰਦੀ ਹੈਗੀ ਵੀ ਮੈਨੂੰ ਕਿਤੇ ਰੋਟੀ ਖਾਣੀ ਨਾ ਪੈ ਜੇ।
ਹਾਂ। ਹੂੰ। ਹਾਂ।
ਤੇ ਘਰੋਂ ਤੁਰ ਜਾਂਦਾ, ਰਿਸ਼ਤੇਦਾਰੀ 'ਚ ਵਗ ਜਾਂਦਾ ਗਾ।
ਹੂੰ।
ਰਿਸ਼ਤੇਦਾਰੀ 'ਚ ਜਾਂਦਾ ਗਾ, ਉੱਥੇ ਜਾਂਦਾ ਗਾ, ਜਾ ਕੇ ਕਹਿੰਦਾ ਵੀ ਸਤਿ ਸ੍ਰੀ ਅਕਾਲ ਬੁਲਾਉਂਦਾ ਸਾਰਿਆਂ ਨੂੰ, ਮਿਲਦਾ ਜੁਲਦਾ ਗਾ।
ਹੂੰ।
ਤੇ ਕਹਿੰਦੇ ਬਹਿ ਜਾ, ਬਹਿ ਜਾਂਦਾ ਗਾ, ਪਾਣੀ ਪੀ ਲੈਂਦਾ ਗਾ। ਕਹਿੰਦੇ ਰੋਟੀ ਖਾ, ਦੂਰੋਂ ਆਇਆ।
ਹੂੰ।
ਕਹਿੰਦਾ ਰੋਟੀ ਤਾਂ ਮੈਂ ਖਾਣੀ ਨੀ ਗੀ।
ਹੂੰ।
ਉਹ ਵੀ ਵਾਰੀ-ਵਾਰੀ ਕਹਿਣ ਵੀ ਤੂੰ ਅੱਗੇ ਤੂੰ ਕਿਵੇਂ ਆਇਆ ਗਾ, ਠੀਕ ਹੈ, ਘਰੋਂ ਲੜ ਕੇ ਤਾਂ ਨਹੀਂ ਆਇਆ ਗਾ, ਤੂੰ ਰੋਟੀ ਖਾਧੀ, ਤੂੰ ਰੋਟੀ ਖਾ।
ਹੂੰ। ਹੂੰ।
ਤੇ ਅਗਲੇ ਨੂੰ ਰਿਸ਼ਤੇਦਾਰਾਂ ਨੂੰ ਫਿਕਰ ਹੁੰਦਾ ਗਾ।
ਹੂੰ।
ਕਹਿੰਦਾ ਤੁਸੀਂ ਵੀ ਮੇਰੇ ਘਰਦਿਆਂ ਨਾਲ ਦੀ ਹੋ ਗਏ।
ਹਾਂ।
ਕਹਿੰਦਾ ਮੈਂ ਤੁਹਾਨੂੰ ਇੱਕ ਵਾਰੀ ਕਹਿ ਤਾ ਵੀ ਮੈਂ ਰੋਟੀ ਖਾਣੀ ਨਹੀਂ ਜਦੋਂ ਯਾਰ, ਹੈਂ।
ਖਾਣੀ ਨਹੀਂ। ਹਾਂ।
ਤੇ ਉਹ ਕੀ ਕਰਦਾ ਗਾ, ਉੱਥੋਂ ਵੀ ਉੱਠ ਕੇ ਤੁਰ ਜਾਂਦਾ ਗਾ।
ਹਾਂ। ਹੂੰ।
ਕਹਿੰਦਾ ਲੈ ਇੱਥੇ ਨਹੀਂ ਗੱਲ ਬਣਨੀ, ਆਪਾਂ ਜੰਗਲ 'ਚ ਚੱਲਦੇ ਹਾਂ।
ਅੱਛਾ।
ਹੁਣ ਕਹਿੰਦਾ ਘਰ ਦੇ ਵੀ ਆਪਾਂ ਨੂੰ ਕਹਿਣਗੇ ਜੇ ਘਰੇ ਮੁੜੂੰਗਾ ਰੋਟੀ ਖਾ ਲੈ, ਰਿਸ਼ਤੇਦਾਰ ਕਹਿੰਦੇ ਨੇਗੇ।
ਹੂੰ। ਹੂੰ।
ਕਹਿੰਦਾ ਜੰਗਲ 'ਚ ਵਗ ਜਾਂਦੇ ਹਾਂ, ਉੱਥੇ ਤਾਂ ਨਹੀਂ ਕਹਿੰਦਾ ਕੋਈ ਕਹਿਣ ਵਾਲਾ ਹੋਊਗਾ। ਤੇ ਉਹ ਕੀ ਕਰਦੇ ਹੈਗੇ, ਆਰਾਮ ਕਰਦਾ ਗਾ, ਜੰਗਲ 'ਚ ਵਗ ਜਾਂਦਾ ਗਾ।
ਹੂੰ।
ਜੰਗਲ 'ਚ ਤੁਰਿਆ ਜਾਂਦਾ ਗਾ, ਵਿਚਾਲੇ ਜਾ ਕੇ ਨਾ ਇੱਕ ਵੱਡਾ ਟਿਫਨ ਡੱਬਾ ਮਿਲਦਾ ਉਹਨੂੰ।
ਹਾਂ। ਅੱਛਾ।
ਉਹਨੂੰ ਦੇਖਦਾ, ਕਹਿੰਦਾ ਯਾਰ ਡੱਬਾ ਪਿਆ ਬੜਾ ਸੋਹਣਾ ਯਾਰ, ਤੇ ਕਹਿੰਦਾ ਐਂ ਲੱਗਦਾ ਜਿਵੇਂ ਰੋਟੀ ਵਗੈਰਾ ਵਾਲਾ ਹੋਵੇ, ਖਾਣੇ ਵਾਲਾ ਹੋਵੇ।
ਹੂੰ। ਹੂੰ।
ਕਹਿੰਦਾ ਚੱਲ ਖਾਣੀ ਤਾਂ ਨਹੀਂ ਹੈਗੀ ਗੀ, ਖੋਲ ਕੇ ਤਾਂ ਦੇਖ ਹੀ ਸਕਦੇ ਹਾਂ।
ਹਾਂ। ਹਾਂ, ਬਿਲਕੁਲ।
ਉਹ ਕੀ ਕਰਦਾ ਗਾ, ਉਹਨੂੰ ਡੱਬੇ ਨੂੰ, ਟਿਫਨ ਨੂੰ ਖੋਲ ਲੈਂਦਾ ਗਾ।
ਹੂੰ।
ਖੋਲਦਾ, ਉਹਨੂੰ ਸੁਗੰਧ ਚੜ੍ਹਦੀ ਆ, ਛੱਤੀ ਪ੍ਰਕਾਰ ਦਾ ਉਹਦੇ ਵਿੱਚ ਭੋਜਨ ਹੁੰਦਾ ਗਾ, ਠੀਕ ਹੈ।
ਹੂੰ।
ਲਾਲਸਾ ਆਉਂਦੀ ਆ, ਮਨ 'ਚ ਹੁੰਦਾ ਵੀ ਯਾਰ ਖਾ ਲੈਂਦੇ ਹਾਂ, ਕਿਹੜਾ ਕਿਸੇ ਨੂੰ ਪਤਾ ਲੱਗਣਾ ਗਾ।
ਹੂੰ। ਹਾਂ।
ਫਿਰ ਕਹਿੰਦਾ ਨਹੀਂ ਯਾਰ, ਕਹਿੰਦਾ ਉਹੀ ਗੱਲ ਪ੍ਰੂਵ ਹੋ ਜੂਗੀ ਵੀ ਯਾਰ ਪਰਮਾਤਮਾ ਹੈਗਾ ਗਾ।
ਹੂੰ। ਵੀ ਰੱਬ ਹੈਗਾ। ਹਾਂ ਹਾਂ।
ਕਹਿੰਦਾ ਮੈਂ ਤਾਂ ਇਹ ਚੀਜ਼ ਕਰਨੀ ਆ ਪ੍ਰੂਵ ਵੀ ਪਰਮਾਤਮਾ ਹੈ ਨੀ ਗਾ।
ਹਾਂ।
ਤੇ ਉਹ ਖਾਂਦਾ ਨੀ ਗਾ।
ਹੂੰ।
ਇੰਨੇ ਨੂੰ ਨਾ ਘੋੜਿਆਂ ਦੀ ਆਵਾਜ਼ਾਂ ਆਉਂਦੀਆਂ ਗੀਆਂ, ਘੋੜਿਆਂ ਦੀਆਂ ਪੌੜਾਂ ਦੀਆਂ ਆਵਾਜ਼ਾਂ। ਜਦੋਂ ਘੋੜੇ ਆਉਂਦੇ ਹੈਗੇ ਤਾਂ ਇੱਕ ਨਾ ਸਾਊਂਡ ਪੈਦਾ ਹੁੰਦਾ ਗਾ, ਠੀਕ ਆ।
ਹੂੰ। ਹੂੰ।
ਘੋੜਿਆਂ ਦੀਆਂ ਆਵਾਜ਼ਾਂ ਆਉਂਦੀਆਂ ਗੀਆਂ।
ਹੂੰ।
ਤੇ ਉਹ ਦੇਖ ਕੇ ਕਹਿੰਦਾ ਡਾਕੂ ਆਉਂਦੇ ਨੇ।
ਅੱਛਾ।
ਦੇਖ ਕੇ ਉੱਥੇ ਦਰਖਤ ਉਹਲੇ ਲੁਕ ਜਾਂਦਾ ਗਾ।
ਹੂੰ।
ਤੇ ਡਾਕੂ ਵੀ ਆ ਕੇ ਉੱਥੇ ਹੀ ਚਰਸਤੇ 'ਚ ਖੜ ਜਾਂਦੇ ਨੇਗੇ ਜਿੱਥੇ ਟਿਫਨ ਪਿਆ ਹੁੰਦਾ ਗਾ।
ਜਿੱਥੇ ਟਿਫਨ ਪਿਆ ਹੁੰਦਾ, ਹਾਂ।
ਤੇ ਡਾਕੂਆਂ ਦਾ ਸਰਦਾਰ ਆਪਦੇ ਨਾਲ ਦਿਆਂ ਨੂੰ ਕਹਿੰਦਾ ਯਾਰ ਖਾਣਾ ਪਿਆ ਗਾ ਤੇ ਟਿਫਨ ਕਹਿੰਦਾ ਖੁੱਲ੍ਹਾ ਪਿਆ ਗਾ, ਤੇ ਕਹਿੰਦਾ ਯਾਰ ਖਾਣਾ ਛੱਤੀ ਪ੍ਰਕਾਰ ਦਾ, ਕਹਿੰਦਾ ਪਰ ਇੱਕ ਗੱਲ ਲੱਗਦੀ ਹੈਗੀ, ਕਹਿੰਦਾ ਮੈਨੂੰ ਐਂ ਲੱਗਦਾ ਇਹ ਜਿਹੜਾ ਖਾਣਾ ਗਾ ਮੇਰੇ ਦੁਸ਼ਮਣਾਂ ਨੇ ਰੱਖਿਆ ਹੋਊ, ਕਹਿੰਦਾ ਜਿਹੜੇ ਮੇਰੇ ਦੁਸ਼ਮਣ ਨੇ।
ਹਾਂ। ਹੂੰ। ਅੱਛਾ। ਹੂੰ।
ਕਹਿੰਦਾ ਯਾਰ ਇੱਥੇ ਚਾਰੇ ਪਾਸੇ ਦੇਖੋ ਕੋਈ ਨਾ ਕੋਈ ਤਾਂ ਬੰਦਾ ਹੋਊਗਾ ਜਿਹੜਾ ਕਹਿੰਦਾ ਮੈਨੂੰ ਫਸਾਉਣ ਨੂੰ ਫਿਰਦਾ ਗਾ, ਕਹਿੰਦਾ ਇਹ ਖਾਣੇ 'ਚ ਜ਼ਹਿਰ ਹੋਊਗੀ ਪੱਕਾ।
ਹੂੰ। ਹਾਂ। ਅੱਛਾ।
ਤੇ ਉਹ ਆਪਦੇ ਨਾਲ ਦੇ ਬੰਦਿਆਂ ਨੂੰ ਸਾਰਿਆਂ ਨੂੰ ਲਾ ਦਿੰਦਾ, ਕਹਿੰਦਾ ਭਾਲੋ।
ਹੂੰ।
ਤੇ ਉਹ ਜਦੋਂ ਭਾਲਦੇ ਨੇਗੇ ਉਹ ਦਰਖਤ ਉਹਲੇ ਖੜਾ ਹੁੰਦਾ ਗਾ, ਉਹਨੂੰ ਫੜ ਲਿਆਉਂਦੇ ਨੇ, ਕਹਿੰਦੇ ਆਹ ਸੀ ਜੀ, ਕਹਿੰਦੇ ਆਪਦੇ ਹੈੱਡ ਨੂੰ, ਕਹਿੰਦੇ ਕਹਿੰਦੇ ਇਹਨੇ ਰੱਖਿਆ ਤੇ ਲੁਕਿਆ ਖੜਾ ਸੀਗਾ।
ਹਾਂ। ਰਾਜੇ। ਹਾਂ। ਠੀਕ ਹੈ। ਹੂੰ।
ਕਹਿੰਦਾ ਆ ਜਾ ਬਈ।
ਹਾਂ।
ਉਹਨੂੰ ਕਹਿੰਦਾ ਤੂੰ ਮੇਰੇ ਵਾਸਤੇ ਖਾਣਾ ਰੱਖਿਆ ਜ਼ਹਿਰ ਪਾ ਕੇ ਓਏ?
ਹਾਂ।
ਕਹਿੰਦਾ ਜੀ ਮੈਨੂੰ ਤਾਂ ਕਹਿੰਦਾ ਮੈਂ ਨਹੀਂ ਖਾਣਾ ਰੱਖਿਆ, ਮੈਨੂੰ ਤਾਂ ਸਹੁੰ ਦਵਾ ਲਓ, ਕਹਿੰਦਾ ਮੈਂ ਨਹੀਂ ਰੱਖਿਆ ਹੈਗਾ ਇਹ।
<laughs> ਹਾਂ।
ਉਹ ਕਹਿੰਦਾ ਬਾਈ ਜੀ ਤੈਨੂੰ ਕਹਿੰਦਾ ਮੇਰੇ ਕਿਸੇ ਦੁਸ਼ਮਣ ਨੇ ਭੇਜਿਆ ਹੋਊਗਾ, ਤੂੰ ਕਹਿੰਦਾ ਇਹ ਖਾਣਾ ਰੱਖਿਆ ਗਾ, ਤੂੰ ਮੰਨ ਜਾ।
ਹਾਂ। ਹਾਂ। ਹਾਂ।
ਉਹ ਕਹਿੰਦਾ ਵੀ ਮੈਂ ਨਹੀਂ ਰੱਖਿਆ ਖਾਣਾ ਯਾਰ।
ਹਾਂ।
ਕਹਿੰਦਾ ਜੇ ਤੂੰ ਖਾਣਾ ਨਹੀਂ ਰੱਖਿਆ ਤੂੰ ਖਾ।
ਹਾਂ।
ਉਹਦੇ ਚਿੱਤ ਚ ਆਉਂਦਾ ਵੀ ਲੈ ਜੇ ਮੈਂ ਖਾਣਾ ਨਾ ਖਾਊਂਗਾ ਵੀ ਯਾਰ ਤਾਂ ਵੀ ਫਸਦਾਗਾ, ਜੇ ਮੈਂ ਖਾ ਲਿਆ ਫਿਰ ਇਹੀ ਗੱਲ ਪ੍ਰੂਵ ਹੋ ਗਈ ਪਰਮਾਤਮਾ ਹੈਗਾ ਗਾ।
ਹਾਂ। ਹਾਂ। ਪਰਮਾਤਮਾ ਹੈਗਾ। ਹਾਂ।
ਕਹਿੰਦਾ ਜੀ ਨਹੀਂ ਨਹੀਂ ਜੀ ਮੈਨੂੰ ਤਾਂ ਭੁੱਖ ਨਹੀਂ, ਮੈਨੂੰ ਤਾਂ ਐਂ ਹੈਗਾ, ਮੈਂ ਤਾਂ ਬਿਮਾਰ ਆ, ਮੈਂ ਨਹੀਂ ਖਾਣਾ ਖਾਂਦਾ ਗਾ।
ਹਾਂ। ਹਾਂ।
ਉਹ ਡਾਕੂ ਕਹਿੰਦਾ ਕਹਿੰਦਾ ਪੱਕਾ ਕਹਿੰਦਾ ਇਹਨੇ ਜ਼ਹਿਰ ਪਾਈ ਆ, ਆਪਾਂ ਨੂੰ ਫਸਾਉਣ ਵਾਸਤੇ ਰੱਖਿਆ ਗਾ।
ਹਾਂ। ਹਾਂ।
ਉਹਦੇ ਨਾਲੇ ਤਾਂ ਉਹਦੇ ਨਾਲ ਦੇ ਡਾਕੂ ਨਾਲ ਦੇ ਬੰਦੇ ਹੁੰਦੇ ਨੇਗੇ, ਨਾਲੇ ਤਾਂ ਉਹ ਚਪੇੜਾਂ ਲਾਉਂਦੇ ਨੇਗੇ, ਨਾਲੇ ਉਹਨੂੰ ਕਹਿੰਦੇ ਖਾ, ਹਾਂ ਨਾਲੇ ਕੁੱਟਦੇ ਨੇ ਨਾਲੇ ਖਵਾਉਂਦੇ ਨੇ।
ਹਾਂ। ਹਾਂ। ਧੱਕੇ ਨਾਲ, ਧੱਕੇ ਨਾਲ ਰੋਟੀ ਖਵਾਉਂਦੇ ਆ। ਹਾਂ।
ਕਹਿੰਦੇ ਜੇ ਤੂੰ ਖਾਏਗਾ ਤਾਂ ਹੀ ਪਤਾ ਲੱਗੂਗਾ ਵੀ ਤੂੰ ਸਾਨੂੰ ਫਸਾਉਣਾ ਤਾਂ ਨਹੀਂ ਚਾਹੁੰਦਾ ਸੀਗਾ।
ਹਾਂ। ਫਸਾਉਣਾ ਤਾਂ ਨਹੀਂ ਚਾਹੁੰਦਾ। ਹਾਂ।
ਤੇ ਉਹਨੂੰ ਕੁੱਟ ਕੇ ਰੋਟੀ ਖਵਾਉਂਦੇ ਨੇਗੇ, ਕੁੱਟ ਕੇ ਰੋਟੀ ਖਵਾ ਕੇ ਉਹ ਵਗ ਜਾਂਦੇ ਨੇ।
ਹਾਂ। ਹਾਂ।
ਉਹ ਬੈਠਾ ਉੱਥੇ ਦੇਖਦਾ ਵੀ ਯਾਰ, ਸੋਚਦਾ ਵੀ ਹਾਂ ਪਰਮਾਤਮਾ ਹੈਗਾ ਗਾ। ਤੇ ਇੰਨੇ ਨੂੰ ਜਿਹੜਾ ਉਹ ਬੰਦਾ ਹੁੰਦਾ ਗਾ, ਜਿਹੜਾ ਭਗਤੀ ਵਾਲਾ ਰੱਬ ਦਾ ਬੰਦਾ ਹੁੰਦਾ ਗਾ, ਉਹ ਆ ਜਾਂਦਾ ਗਾ।
ਹੂੰ। ਹਾਂ। ਹੂੰ।
ਕਹਿੰਦਾ ਕਿਉਂ ਹੁਣ ਕੀ ਕਹੇਗਾ, ਪਰਮਾਤਮਾ ਹੈਗਾ ਕਿ ਨਾ?
ਹੂੰ। ਠੀਕ ਹੈ।
ਤੇ ਨਾਲੇ ਤਾਂ ਰੋਂਦਾ ਗਾ, ਨਾਲੇ ਕਹਿੰਦਾ ਹਾਂ ਯਾਰ, ਕਹਿੰਦਾ ਪਰਮਾਤਮਾ, ਕਹਿੰਦਾ ਪਰਮਾਤਮਾ ਹੈਗਾ ਗਾ।
ਹਾਂ। ਹਾਂ, ਮੰਨ ਗਿਆ ਵੀ ਪਰਮਾਤਮਾ ਹੈਗਾ।
ਕਹਿੰਦੇ ਧੰਨੇ ਭਗਤ ਨੇ ਪੱਥਰ ਨੂੰ ਰੱਬ ਮੰਨ ਲਿਆ ਸੀਗਾ, ਪੱਥਰ ਦੇ ਵਿੱਚੋਂ ਰੱਬ ਪਾ ਲਿਆ ਸੀਗਾ।
ਪੱਥਰ 'ਚ। ਹੂੰ। ਬਿਲਕੁਲ।
ਜੇ ਕੋਈ ਅੱਜ ਦੇ ਟਾਈਮ 'ਚ ਵੀ ਬੰਦਾ ਠੀਕ ਆ ਯਾਰ, ਕਹਿੰਦੇ ਨੇ ਕਿ ਨਾਸਤਿਕ ਬੰਦੇ ਵੀ ਹੈਗੇ, ਆਸਤਿਕ ਵੀ ਹੈਗੇ ਨੇ ਹਨਾ, ਜੇ ਕੋਈ ਕਹਿੰਦਾ ਗਾ ਰੱਬ ਹੈ ਨੀ ਗਾ ਤਾਂ ਠੀਕ ਆ ਯਾਰ, ਹੈ ਨੀ ਗਾ, ਠੀਕ ਹੈ।
ਹੂੰ। ਬਿਲਕੁਲ। ਹੂੰ।
ਇਸ ਗੱਲ ਤੇ ਜੇ ਆਪਾਂ ਦੇਖਿਆ ਜਾਵੇ ਆਪਾਂ ਬਹਿਸ ਵੀ ਨਹੀਂ ਕਰ ਸਕਦੇ ਬਾਹਲੀ ਕਿਸੇ ਨਾਲ।
ਇਹ ਇਹਦੀ ਇਹਦੀ ਦੋਨੇ ਚੀਜ਼ਾਂ ਦੀ ਹੈਗੀ ਆ। ਕਹਿੰਦੇ ਵੀ ਜਿਹੜਾ ਬੰਦਾ ਪੈਦਾ ਹੋਇਆ ਉਹ ਥਾਟ ਤੋਂ ਪੈਦਾ ਹੋਇਆ, ਵੀ ਬੰਦੇ ਦੀ ਸੋਚ ਤੋਂ ਪੈਦਾ ਹੋਇਆ।
ਹਾਂ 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 ਸੋਚ ਰੱਬ ਹੈ ਨੀ ਗਾ,
ਹੁਣ ਸੋਚ ਇਹ ਵੀ ਕਹਿ ਸਕਦੇ ਵੀ ਰੱਬ ਹੈਗਾ, ਸੋਚ ਇਹ ਵੀ ਕਹਿ ਸਕਦੇ ਰੱਬ ਹੈ ਨਹੀਂਗਾ। ਹੁਣ ਇਹ ਜਿਹੜਾ ਭਰੋਸਾ ਕਰੂ ਉਹ 'ਤੇ ਆ।
ਠੀਕ ਹੈ। ਜਾਣੀ ਕਿ ਮੇਰੇ ਭਾਅ ਤਾਂ ਰੱਬ ਹੈਗਾ ਬਾਈ, ਪਰਮਾਤਮਾ ਨੇ ਬਹੁਤ ਕੁਛ ਦਿੱਤਾ ਗਾ, ਸੋਹਣਾ ਪਰਿਵਾਰ ਆ, ਸਾਰਾ ਕੁਛ ਆ ਹਨਾ, ਤੇ ਵਧੀਆ ਯਾਰ ਪਰਮਾਤਮਾ ਮੈਨੂੰ ਲੱਗਦਾ ਹੈਗਾ ਗਾ।
ਹਾਂ। ਹੂੰ। ਹੈਗਾ।
ਪਰ ਬਈ ਜਿਹਨਾਂ ਨਹੀਂ ਮੰਨਣ ਵਾਲਾ ਗਾ, ਨਾਸਤਿਕ ਬੰਦਾ ਗਾ, ਉਹਦੇ ਭਾਅ ਦੀ ਰੱਬ ਹੈ ਨੀ ਗਾ।
ਹੈ ਨੀਗਾ।
ਇਸ ਜਾਣੀ ਕਿ ਵਿਸ਼ੇ ਤੇ ਯਾਰ ਆਪਾਂ ਹਨਾ ਕਿਸੇ ਨਾਲ ਬਹਿਸ ਨਹੀਂ ਕਰ ਸਕਦੇ ਗੇ ਵੀ ਪਰਮਾਤਮਾ ਹੈਗਾ ਕਿ ਨਹੀਂ ਹੈਗਾ।
ਬਹਿਸ ਨਹੀਂ ਕਰ ਸਕਦੇ। ਤਾਂ ਅੱਜ ਦੀ ਪਰ ਅੱਜ ਦੀ ਕਹਾਣੀ ਬਹੁਤ ਸੋਹਣੀ ਹੋਈ। ਦੋਸਤੋ, ਤੁਹਾਨੂੰ ਆਪਣੀ ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਹੋਰ ਇਹੋ ਜਿਹੀਆਂ ਕਹਾਣੀਆਂ ਸੁਣਨਾ ਚਾਹੁੰਦੇ ਹੋ। ਤੇ ਅੱਜ ਦੇ ਲਈ ਇੰਨਾ ਹੀ, ਧੰਨਵਾਦ।